ਪਾਕਿਸਤਾਨ ਤੇ ਅਟੈਕ ਕੀਤਾ ਤਾਲਿਬਾਨ ਸਰਕਾਰ ਨੇ। ਜੀ ਹਾਂ, ਦੱਸ ਦਈਏ ਕਿ ਤਾਲਿਬਾਨ ਤੇ ਪਾਕਿਸਤਾਨ ਵਿਚਾਲੇ ਹਮਲੇ ਚੱਲ ਰਹੇ ਨੇ, ਪਿਛਲੇ ਤਿੰਨ ਦਿਨਾਂ ਤੋਂ ਲਗਾਤਾਰ ਝੜਪਾਂ ਹੋ ਰਹੀਆਂ ਸੀ ਔਰ ਉਸੇ ਵਿਚਾਲੇ ਹੁਣ ਤਾਲਿਬਾਨ ਦੇ ਵੱਲੋਂ ਇੱਕ ਵੱਡਾ ਹਮਲਾ ਪਾਕਿਸਤਾਨ ਤੇ ਕੀਤਾ ਗਿਆ ਹੈਗਾ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਤੇ ਹਮਲਾ ਕਰਨ ਮਗਰੋਂ ਬੀਐਲਏ ਜਾਣੀ ਕਿ ਬਲੋਚਿਸਤਾਨ ਦੇ ਲੜਾਕਿਆਂ ਨੇ ਸਮਰਥਨ ਦਿੱਤਾ ਹੈ ਤਾਲਿਬਾਨ ਸਰਕਾਰ ਨੂੰ, ਅਫਗਾਨਿਸਤਾਨ ਸਰਕਾਰ ਨੂੰ ਸਮਰਥਨ ਦਿੱਤਾ ਹੈ ਬੀਐਲਏ ਨੇ। ਬੀਐਲਏ ਕੌਣ ਹੈ? ਬੀਐਲਏ ਹੈ ਬਲੋਚਿਸਤਾਨ ਲਿਬਰੇਸ਼ਨ ਆਰਮੀ, ਜਿਹੜੀ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਪਾਕਿਸਤਾਨ ਨੂੰ ਅੱਖਾਂ ਦਿਖਾ ਰਹੀ ਸੀ ਔਰ ਉਸੇ ਵਿਚਾਲੇ ਹੁਣ ਪਾਕਿਸਤਾਨ ਦੇ ਉੱਪਰ ਅਟੈਕ ਕੀਤਾ ਤਾਲਿਬਾਨ ਨੇ। ਹਾਲਾਂਕਿ ਅਟੈਕ ਨੂੰ ਦੋ ਤਿੰਨ ਪੱਖਾਂ ਤੋਂ ਸਮਝਣ ਵਾਲਾ ਸੀਨ ਹੈ, ਕਿਉਂਕਿ ਤੁਸੀਂ ਦੇਖੋ ਇਹ ਅਟੈਕ ਕਿਉਂ ਹੋਇਆ। ਇਹ ਅਟੈਕ ਹੋਇਆ ਕਿਉਂਕਿ ਪਾਕਿਸਤਾਨ ਤੇ ਤਾਲਿਬਾਨ ਦੀ ਜਿਹੜੀ ਬਾਉਂਡਰੀ ਹੈ, ਜਿਹੜੀ ਅਫਗਾਨਿਸਤਾਨ ਤੇ ਪਾਕਿਸਤਾਨ ਜਿਹੜੀ ਬਾਉਂਡਰੀ ਹੈ, ਉੱਥੇ ਜਿਹੜਾ ਇੱਕ ਪ੍ਰੋਵਿੰਸ ਪੈਂਦੀ ਹੈ, ਉੱਥੇ ਇੱਕ ਸਟੇਟ ਪੈਂਦੀ ਹੈ, ਉੱਥੇ ਇੱਕ ਰਾਜ ਪੈਂਦਾ ਹੈ ਜਿਸ ਦਾ ਨਾਮ ਹੈ ਹੇਲਮੰਦ। ਹੇਲਮੰਦ ਜਿਹੜਾ ਰਾਜ ਹੈ ਉਹ ਸਭ ਤੋਂ ਵੱਧ ਦੁਨੀਆ ਦੇ ਵਿੱਚ ਓਪੀਅਮ ਜਾਣੀ ਕਿ ਅਫੀਮ ਦੀ ਪੈਦਾਇਸ਼ ਕਰਨ ਵਾਲਾ ਏਰੀਆ। ਇਹ ਖਿੱਤੇ ਦੇ ਵਿੱਚ ਦੁਨੀਆ ਦੀ ਬਿਆਲੀ ਪਰਸੈਂਟ ਓਪੀਅਮ ਜਿਹੜੀ ਹੈ ਉਹ ਇੱਥੇ ਪ੍ਰੋਡਕਸ਼ਨ ਹੁੰਦੀ ਹੈ ਹੇਲਮੰਦ ਸਟੇਟ ਦੇ ਵਿੱਚ। ਹਜ਼ਾਰ ਤੋਂ ਵੱਧ ਪਿੰਡ ਨੇ ਇਸ ਸਟੇਟ ਦੇ ਵਿੱਚ। ਹਾਲਾਂਕਿ ਇਸੇ ਸਟੇਟ ਦੇ ਵਿੱਚ ਜਿਹੜਾ ਬਾਰਡਰ ਲੱਗਦਾ ਪਾਕਿਸਤਾਨ।